ਮੈਂ ਤੁਹਾਡੇ ਨਾਲ ਮਹਿਮੂਦ, ਤੁਸੀਂ ਦੇਖੋ Dainik Savera ਚੈਨਲ। ਗੱਲ ਕਰਾਂਗੇ, ਬੀਤੇ ਦਿਨ ਇੱਕ ਜੇਲ੍ਹ 'ਚ ਬੰਦ ਸੀ ਹਫਤਾ ਭਰ, ਹੁਣ ਉਹ ਸਿਵਲ ਹਸਪਤਾਲ 'ਚ ਉਹਦੀ ਡੈਥ ਹੋ ਗਈ। ਉਹਦਾ ਗੱਲ ਕਰਾਂਗੇ ਪਰਿਵਾਰਕ ਮੈਂਬਰ ਨਾਲ। ਕੀ ਨਾਮ ਹੈ ਭਾਈ ਤੁਹਾਡਾ?
ਮੇਰਾ ਨਾਂ ਸੰਦੀਪ ਕੌਰ ਹੈ ਜੀ।
ਕੀ ਮੈਟਰ ਹੈ ਜੀ?
ਸਰ, ਇਹਨਾਂ ਨੇ ਤਾਂ ਸਾਨੂੰ ਕੁਛ ਵੀ ਨਹੀਂ ਦੱਸਿਆ ਜੀ। ਅਸੀਂ ਸਵੇਰੇ ਅੱਜ ਮੁਲਾਕਾਤ ਤੇ ਗਏ ਤੇ ਸਾਨੂੰ ਅੱਗੋਂ ਕਹਿੰਦੇ ਆ ਵੀ ਉਹ ਹਸਪੀਟਲ 'ਚ ਐਮਰਜੈਂਸੀ ਲੈ ਗਏ ਉਹਨਾਂ ਨੂੰ। ਸਾਨੂੰ ਉਹਨਾਂ ਨੇ ਕੁਛ ਵੀ ਨਹੀਂ ਦੱਸਿਆ ਜੀ। ਉੱਥੋਂ ਅਸੀਂ ਉਮੀ ਛੇਤੀ ਦੇ ਮੁੜ ਆਏ ਜੀ।
ਕੀ ਨਾਮ ਸੀ ਜੀ ਮਰਨ ਵਾਲੇ?
ਰਾਮਪਾਲ ਸਿੰਘ ਜੀ।
ਕਿੰਨੇ ਦਿਨ ਉਹਨੂੰ ਯਾਨੀ ਕਿ ਜੇਲ੍ਹ 'ਚ ਹੋ ਗਏ ਸੀ?
8 ਦਿਨ ਹੋ ਗਏ ਜੀ ਅੱਜ।
ਅੱਛਾ, ਕੀ ਕਹਿਣਾ ਚਾਹੋਗੇ ਭਾਈ ਤੁਸੀਂ?
ਸਰ, ਅਸੀਂ ਐਂ ਕਹਿੰਦੇ ਹਾਂ ਵੀ ਹੁਣ ਸਾਡੇ ਬੱਚਿਆਂ ਦਾ ਇਨਸਾਫ ਦਿਵਾਓ ਸਾਨੂੰ ਇਹਨਾਂ ਤੋਂ।
ਠੀਕ ਆ, ਗੱਲ ਕਰਾਂਗੇ। ਤੁਸੀਂ ਕੀ ਲੱਗਦੇ ਜੀ?
ਭਰਜਾਈਆਂ ਦੀ ਜੀ।
ਅੱਛਾ, ਕੀ ਮੈਟਰ ਸੀ ਭਾਈ ਜੀ?
ਸਰ, ਇਹ 8 ਦਿਨ ਤੋਂ ਨਾ ਇਹਨਾਂ ਨੇ ਦਾਰੂ ਦੇ ਕੇਸ 'ਚ ਬੰਦ ਕਰ ਲਿਆ ਸੀ ਥਾਣੇ ਦੇ ਮੂਹਰੋਂ ਮੇਰੇ ਅੱਖਾਂ ਦੇ ਸਾਹਮਣੇ।
ਜੀ।
ਮੈਂ ਥਾਣੇ ਦੇ ਮੂਹਰੇ ਖੜੀ ਆ, ਮੈਂ ਉੱਥੇ ਖੜੇ ਨੂੰ ਮੈਂ ਕਿਹਾ ਪਾਲੀ, ਕਹਿੰਦਾ ਕਿ ਤੇਰਾ ਨਾਂ ਕੀ ਹੈ ਓਏ? ਕਹਿੰਦਾ ਪਾਲੀ। ਥਾਣੇ ਦੇ ਮੂਹਰੋਂ ਖਾਲੀ ਹੱਥ ਫੜਿਆ, ਕੋਈ ਇਹਦੇ ਕੋਲੋਂ ਦਾਰੂ ਨਹੀਂ ਨਿਕਲੀ, ਕੋਈ ਇਹਦੇ ਕੋਲੋਂ ਨਸ਼ਾ ਨਹੀਂ ਨਿਕਲਿਆ। ਚੱਕ ਅੰਦਰ ਕਰ ਲਿਆ, ਅੰਦਰ ਲਿਜਾ ਕੇ ਲੈ ਗਏ। ਮੈਂ ਸ਼ਾਮ ਨੂੰ ਗਈ, ਕਹਿੰਦੇ ਵੀ ਇਹਨੂੰ ਤਾਂ ਜੇਲ੍ਹ ਭੇਜਣਾ ਹੀ ਭੇਜਣਾ ਹੈ। ਮੈਂ ਕਿਹਾ ਸਰ ਕੀ ਗੱਲ, ਇਹਦੇ ਕੋਲੋਂ ਕੁਝ ਬਰਾਮਦ ਹੋਇਆ? ਕਹਿੰਦੇ ਨਹੀਂ। ਮੈਂ ਕਿਹਾ ਫਿਰ ਜਦੋਂ ਬਰਾਮਦ ਨਹੀਂ ਹੋਇਆ, ਇਹਨੂੰ ਪਰਚਾ ਕਿਸ ਦਰਜ ਦਾ ਪਾਉਂਦੇ ਹੋ? ਕਹਿੰਦੇ ਅਸੀਂ 10 ਬੋਤਲਾਂ ਦਾ ਪਰਚਾ ਪਾਉਂਦੇ ਆ ਤੇ ਉਦੋਂ ਮਗਰੋਂ ਇਹਨੂੰ ਦੂਜੇ ਦਿਨੋਂ ਜੇਲ੍ਹ ਚੋਂ ਲਿਆਇਓ। ਤੇ ਫਿਰ ਜੀ ਇਹ ਸਾਰੇ ਅਸੀਂ ਇਕੱਠੇ ਹੋ ਕੇ ਗਏ ਬਾਪੂ ਜੀ ਨੂੰ ਲੈ ਕੇ ਵੀ ਜ਼ਮਾਨਤ ਕਰਾਉਨੇ ਆ, ਤਾਂ ਜੱਜ ਸਮਾਨ ਕੋਲੇ ਗਏ। ਜੱਜ ਸਮਾਨ ਕਹਿੰਦੀ ਵੀ ਜ਼ਮਾਨਤ ਰੱਦ ਕੀਤੀ ਜਾਂਦੀ ਹੈ ਵੀ ਉਹ ਮੁੰਡਾ ਢਿੱਲਾ ਹੈਗਾ। ਇੱਕ ਮੁੰਡਾ ਇਹਦੇ ਨਾਲ ਹੋਰ ਚੱਕਿਆ ਹੋਇਆ ਸੀ ਸਰ, ਵੀ ਉਹਨੂੰ ਕਹਿੰਦੇ ਆ ਵੀ ਉਹ ਢਿੱਲਾ ਕਰਕੇ ਇਹਦੀ ਜ਼ਮਾਨਤ ਰੱਦ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਸਾਡੀ ਕੋਈ ਮੁਲਾਕਾਤ ਨਹੀਂ ਹੋਈ ਇਹਦੇ ਨਾਲ, ਕੋਈ ਸਾਨੂੰ ਪਤਾ ਨਹੀਂ।
ਠੀਕ ਹੈ ਜੀ, ਹੁਣ ਗੱਲ ਕਰਾਂਗੇ ਮਰਨ ਵਾਲੇ ਦੇ ਭਰਾ ਨਾਲ। ਕੀ ਨਾਮ ਹੈ ਸਰ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਜਗਸੀਤ ਸਿੰਘ ਜੀ ਮੇਰਾ ਨਾਮ ਆ।
ਅੱਛਾ, ਕਿੰਨੇ ਬੱਚੇ ਸੀ?
ਮੇਰੇ ਭਰਾ ਦੇ ਦੋ ਬੱਚੇ ਆ ਜੀ, ਇੱਕ ਬੇਟਾ ਇੱਕ ਬੇਟੀ।
ਇਹ ਸਾਰਾ ਜਿਹੜਾ ਮਾਜਰਾ ਹੈਗਾ ਕੀ ਹੈ ਜੀ?
ਸਰ, ਇਹ ਮਾਜਰਾ ਇਸ ਤਰ੍ਹਾਂ ਦਾ ਜੀ, ਅੱਜ ਤੋਂ ਹਫ਼ਤਾ ਕੁ ਪਰ ਪਹਿਲਾਂ ਦੀ ਗੱਲ ਆ, ਕਿਸੇ ਨੇ ਇਹਦੀ ਫੋਟੋ ਖਿੱਚ ਕੇ ਮੁਲਾਜ਼ਮਾਂ ਨੂੰ ਦਿੱਤੀ ਸੀਗੀ ਵੀ ਇਹ ਦਾਰੂ ਵੇਚਦਾ ਗਾ, ਜਦ ਕਿ ਇਹਦੇ ਕੋਲੇ ਕੋਈ ਦਾਰੂ ਕੁਛ ਨਹੀਂ ਫੜਿਆ ਗਿਆ ਹੈਗਾ। ਪੁਲਿਸ ਆਈ, ਇਹਨੂੰ ਲੈ ਜਾਂਦੀ ਹੈਗੀ। ਲਿਜਾ ਕੇ ਜਦੋਂ ਅਸੀਂ ਪਿੱਛੇ ਜਾਂਦੇ ਹਾਂ ਤਾਂ ਕਹਿੰਦੇ ਨੇ ਇਹ ਤੇ ਤਾਂ ਪਰਚਾ ਦਰਜ ਹੋਊਗਾ।
ਥਾਣੇ ਮੂਹਰੇ ਗ੍ਰਿਫਤਾਰ ਕਰ।
ਚਲੋ ਪਰਚਾ ਦਰਜ ਕੀਤਾ ਜਾਂਦਾ, ਇਹ ਤੇ 10 ਬੋਤਲਾਂ ਪਾਈਆਂ ਜਾਂਦੀਆਂ ਜੀ, ਇਹਨਾਂ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ। ਤੇ ਜਦੋਂ ਇੱਕ ਪਹਿਲੀ ਤਰੀਕ ਤੇ ਆਉਂਦੇ ਨੇ, ਮੇਰੀ ਮੁਲਾਕਾਤ ਹੁੰਦੀ ਆ, ਉਹ ਮੈਨੂੰ ਕਹਿੰਦਾ ਵੀ ਇਹ ਕੋਈ ਖਾਸ ਗੱਲ ਨਹੀਂ, ਇਹਨਾਂ ਨੇ ਸ਼ੱਕ ਦੀ ਬੁਨਿਆਦ ਤੇ ਆਪਾਂ ਨੂੰ ਜੇਲ੍ਹ 'ਚ ਰੱਖਿਆ। ਕਹਿੰਦਾ ਮੇਰੇ ਤੋਂ ਕੁਛ ਨਹੀਂ ਲਿੱਤਾ ਫੜਿਆ ਗਿਆ, ਵੀ ਮੈਨੂੰ ਛੱਡ ਦੇਣਗੇ, ਕੋਈ ਨਾ ਜ਼ਮਾਨਤ ਮੇਰੀ ਹੋ ਜੂ। ਚਲੋ ਇੱਕ ਇਹਦੇ ਨਾਲ ਮੁੰਡਾ ਹੋਰ ਸੀ, ਜਦੋਂ ਅਸੀਂ ਜ਼ਮਾਨਤ ਲਾਈ ਤਾਂ ਇਹਦੀ ਜ਼ਮਾਨਤ ਰੱਦ ਹੋ ਗਈ। ਰੱਦ ਹੋਣ ਤੋਂ ਬਾਵਜੂਦ ਸਾਨੂੰ ਉਸ ਤੋਂ ਬਾਅਦ ਪਤਾ ਚੱਲਦਾ ਵੀ ਉਹਦੇ ਬਹੁਤ ਭੈੜਾ ਦਰਦ ਉੱਠਿਆ ਕੋਈ।
ਦਰਦ ਉੱਠਣ ਕਾਰਨ ਮੁਲਾਜ਼ਮ ਇਹਨਾਂ ਨੂੰ ਹਸਪੀਟਲ ਦੇ ਵਿੱਚ ਲਿਆਏ। ਇੱਥੇ ਆ ਕੇ ਦਰਦ ਇਹਨਾਂ ਦਾ ਟਿਕਿਆ, ਚਲੋ ਵਾਪਸ ਲੈ ਗਏ ਕਹਿੰਦੇ। ਉਸ ਤੋਂ ਬਾਅਦ ਦੂਜੀ ਸਵੇਰ ਕਹਿੰਦੇ ਫੇਰ ਦਰਦ ਉੱਠਿਆ, ਉਹਨੂੰ ਫੇਰ ਅਸੀਂ ਲੈ ਕੇ ਆਏ ਹਾਂ। ਜਦ ਕਿ ਮੈਂ ਪ੍ਰਸ਼ਾਸਨ ਨੂੰ ਇਹ ਕਹਿਣਾ ਚਾਹੁੰਦਾ, ਨਾਲ ਦੇ ਜਿੱਥੇ ਇਹਨਾਂ ਦੀ ਡੈੱਡ ਬੋਡੀ ਨੂੰ ਰੱਖਿਆ ਗਿਆ, ਉੱਥੇ ਇੱਕੋ ਡੈੱਡ ਬੋਡੀ ਹੋਰ ਪਈ ਸੀਗੀ। ਉਹਨਾਂ ਦੇ ਨਾਲ ਦਿਆਂ ਨੇ ਸਾਨੂੰ ਦੱਸਿਆ ਵੀ ਜਿਹੜਾ ਆਹ ਤੇਰਾ ਭਰਾ ਗਾ, ਇਹਦੀ ਡੈੱਡ ਬੋਡੀ ਤਾਂ ਕੱਲ ਦੁਪਹਿਰ ਦੀ ਪਈ ਆ। ਪ੍ਰਸ਼ਾਸਨ ਨੂੰ ਇਹੀ ਕਹਿਣਾ, ਮੰਗ ਇਹੀ ਕਰਦੇ ਹਾਂ ਵੀ ਇਹਦੀ ਜੜ ਤੱਕ ਪਹੁੰਚਿਆ ਜਾਵੇ ਵੀ ਇਹ ਕਿਸ ਕਾਰਨ ਮਰਿਆ, ਕਿਸ ਕਾਰਨ ਇਹਨਾਂ ਦੀ ਮੌਤ ਹੋਈ ਆ, ਕੌਣ ਬੰਦਾ ਹੈ ਜਾਂ ਜੇਲ੍ਹ ਦੇ ਵਿੱਚ ਜਿਹੜਾ ਇਹਨਾਂ ਨੂੰ ਇਸ ਤਰ੍ਹਾਂ ਮਾਰ ਰਿਹਾ। ਬਠਿੰਡੇ ਜ਼ਿਲ੍ਹੇ ਦੇ ਵਿੱਚ ਮੌਤਾਂ ਹੋਈਆਂ ਨੇਗੀਆਂ, ਉਹ ਵੀ ਇਸੇ ਕਾਰਨ ਹੀ। ਆਪਾਂ ਚਲੋ ਮੰਨ ਲੈਂਦੇ ਹਾਂ ਵੀ ਉਹਨਾਂ ਨੂੰ ਕੁੱਟਮਾਰ ਹੋਈ ਹੋਣੀ ਆ, ਪਰ ਮੇਰੇ ਭਰਾ ਦੇ ਤਾਂ ਕਿਸੇ ਨੇ ਹੱਥ ਵੀ ਨਹੀਂ ਲਾਇਆ, ਉਹਦੇ ਨਾਲ ਕੋਈ ਕੁੱਟਮਾਰ ਵੀ ਨਹੀਂ ਕੀਤੀ ਗਈ ਇੱਥੇ। ਫਿਰ ਜੇਲ੍ਹ 'ਚ ਜਾ ਕੇ ਉਹਦੇ ਇਹੋ ਜਿਹਾ ਭੈੜਾ ਦਰਦ ਕਿਉਂ ਉੱਠਿਆ ਜਿਹਦੇ ਨਾਲ ਉਹਨੂੰ ਇੱਥੇ ਐਮਰਜੈਂਸੀ ਲਿਆਉਣਾ ਪਿਆ? ਜੇ ਐਮਰਜੈਂਸੀ ਲੈ ਵੀ ਆਂਦਾ ਤਾਂ ਫਿਰ ਸਾਨੂੰ ਇਤਲਾਹ ਕਿਉਂ ਨਹੀਂ ਕੀਤੀ ਗਈ ਵੀ ਤੁਹਾਡਾ ਭਰਾ ਐਮਰਜੈਂਸੀ 'ਚ ਆ ਜੀ, ਆਓ ਭੱਜ ਕੇ ਉਹਨੂੰ ਦੇਖੋ, ਜਾਂਦੀ ਵਾਰ ਦੀਆਂ ਤੋਂ ਗੱਲਾਂ ਹੀ ਕਰ ਲਓ।
ਕਿੰਨੇ ਭਰਾ ਸੀ ਜੀ?
ਅਸੀਂ ਪੰਜ ਭਰਾ ਜੀ, ਪੰਜਾਂ ਭਰਾ ਚੋਂ ਕਿਸੇ ਭਰਾ ਨੂੰ ਨਹੀਂ ਦੱਸਿਆ ਗਿਆ।
ਸਭ ਤੋਂ ਛੋਟਾ ਕਿ ਭਾਈ ਚੱਲ ਰਿਹਾ ਜੀ?
ਮੇਰਾ ਸਭ ਤੋਂ ਛੋਟਾ ਭਰਾ ਜੀ, ਇਹ ਬਹੁਤ ਲਾਡਲਾ ਭਰਾ ਸਾਡਾ ਇਹ।
ਠੀਕ।
ਸਰ, ਸਾਨੂੰ ਇਹਨਾਂ ਨੇ ਕੁਛ ਵੀ ਨਹੀਂ ਦੱਸਿਆ ਜੀ। ਇਹ ਤਾਂ ਕਹਿੰਦੇ ਇੱਥੇ ਕੱਲ੍ਹ ਦਾ ਲਿਆਂਦਾ ਹੋਇਆ ਜੀ ਇਹਨਾਂ ਨੇ, ਤੇ ਅਸੀਂ ਤਾਂ ਸਵੇਰੇ ਮੁਲਾਕਾਤ ਤੇ ਗਏ ਸੀਗੇ। ਅਸੀਂ ਕਿਹਾ ਵੀ ਚੱਲ ਜਾ ਕੇ ਪਤਾ ਲੈਂਦੇ ਆ ਵੀ ਕਿਵੇਂ ਹੈ ਕਿਵੇਂ ਨਾ ਜੀ। ਸਾਨੂੰ ਇਹਨਾਂ ਨੇ ਵਾਪਸ ਕਰਤਾ, ਕਹਿੰਦੇ ਤੁਸੀਂ ਐਮਰਜੈਂਸੀ 'ਚ ਵਗ ਜਾਓ। ਅਸੀਂ ਉਹਦੀ ਉੱਥੋਂ ਦੀ ਬੱਸ ਕਰਾ ਕੇ ਉਹਦੀ ਐਮਰਜੈਂਸੀ 'ਚ ਬਦਲਣ ਮੁੜ ਆਏ ਜੀ।
ਕੀ ਮੰਗ ਕਰਦੇ ਹੋ?
ਹੁਣ ਸਰ, ਅਸੀਂ ਇਹੀ ਮੰਗ ਕਰਦੇ ਵੀ ਸਾਡੇ ਬੱਚਿਆਂ ਦਾ ਕੋਈ ਉਹ ਕਰਨ ਜੀ।
ਜਿਹੜਾ ਪਰਚਾ ਪਾਇਆ ਗਿਆ, ਝੂਠਾ ਪਾਇਆ ਗਿਆ ਜੀ?
ਹਾਂਜੀ, ਇਹ ਝੂਠਾ ਪਾਇਆ ਜੀ ਇਹਨਾਂ ਨੇ ਬੱਚਾ।
ਹੁਣ ਤੁਹਾਡੀ ਕੀ ਮੰਗ ਹੈ ਜੀ?
ਹਾਂ ਸਰ, ਵੀ ਸਾਡੇ ਬੱਚਿਆਂ ਦਾ ਇਹ ਕੋਈ ਉਹ ਕਰਨ ਜੇ, ਅਸੀਂ ਤਾਂ ਹੁਣ ਵੀ ਇਹਨੂੰ ਬੱਚਿਆਂ ਨੂੰ ਅਸੀਂ ਕਿਵੇਂ ਪਾਲਾਂਗੇ ਜੀ ਹੁਣ।
ਕੀ ਕੰਮ ਕਰਦਾ ਸੀ ਤੁਹਾਡਾ ਘਰ ਵਾਲਾ?
ਇਹ ਤਾਂ ਸਿਕਿਉਰਿਟੀ ਗਾਰਡ ਸੀ ਸਰ।
ਇਹ ਜੀ ਮਾਜਰਾ ਇਹ ਸੀਗਾ ਵੀ ਇਹ ਸਾਡੇ ਕੋਲ 18 ਤਰੀਕ ਨੂੰ ਸ਼ਰਾਬ ਦੇ ਕੇਸ ਦੇ ਵਿੱਚ ਆਇਆ ਸੀਗਾ ਤੇ 23 ਤਰੀਕ ਨੂੰ ਇਹ ਡਾਕਟਰ ਸਾਹਿਬ ਨੇ ਰੈਫਰ ਕੀਤਾ, ਸਾਡੇ ਮੈਡੀਕਲ ਅਫਸਰ ਨੇ। ਬਿਮਾਰ ਹੋ ਗਏ ਸੀ, ਇਹਦੀ ਪੈਂਕਰੀਆ ਦੀ ਪ੍ਰੋਬਲਮ ਸੀ ਤੇ ਇਹਦੇ ਇੱਕ ਪਥਰੀਆਂ ਦੀ ਸ਼ਿਕਾਇਤ ਦੱਸ ਰਿਹਾ ਸੀਗਾ, ਮੈਨੂੰ ਪਥਰੀਆਂ ਦੀ ਪ੍ਰੋਬਲਮ ਹੈ। ਅਸੀਂ ਰੈਫਰ ਕਰਤਾ ਤੇ ਸਿਵਲ ਹਸਪੀਟਲ ਤੋਂ ਟ੍ਰੀਟਮੈਂਟ ਦੇ ਕੇ ਇਹਨੂੰ ਵਾਪਸ ਭੇਜਤਾ ਕੱਲ। ਤੇ ਅੱਜ ਸਵੇਰੇ ਫੇਰ 5 ਵਜੇ ਦੇ ਕਰੀਬ ਬਿਮਾਰ ਹੋਇਆ, ਡਾਕਟਰ ਸਾਹਿਬ ਨੇ ਰੈਫਰ ਕਰਤਾ ਸੀ, ਉੱਥੇ ਭੇਜਿਆ ਤੇ ਉੱਥੇ ਜਾ ਕੇ ਇਹਦੀ ਡੈਥ ਹੋ ਗਈ। ਤੇ ਇਹ ਜੋ ਸਾਨੂੰ ਪਤਾ ਲੱਗਿਆ ਵੀ ਇਹ ਜਿਹੜਾ ਮੁੰਡਾ ਸੀਗਾ ਵੀ ਸ਼ਰਾਬ ਪੀਣ ਦਾ ਬਹੁਤ ਆਦੀ ਸੀਗਾ, ਉਹਦੇ ਕਰਕੇ ਕੋਈ ਡਾਕਟਰ ਸਾਹਿਬ ਦੱਸ ਰਿਹਾ ਕੋਈ ਪ੍ਰੋਬਲਮ ਆਈ ਹੈ, ਇਸ ਕਰਕੇ ਹੋਈ ਹੈ।
ਸਰ, ਜਿਹੜੇ ਉਹਨਾਂ ਵੱਲੋਂ ਆਰੋਪ ਲਗਾਏ ਜਾਂਦੇ?
ਉਹ ਬਿਲਕੁਲ ਝੂਠੇ ਇਲਜ਼ਾਮ ਲਾ ਰਹੇ ਆ, ਕੋਈ ਇਹੋ ਜਿਹੀ ਗੱਲ ਨਹੀਂ। ਤੇ ਇਹ ਸ਼ਰਾਬ ਪੀਣ ਕਾਰਨ ਤੇ ਇਹਦੇ ਪੈਂਕਰੀਆ ਦੇ ਵਿੱਚ ਵੀ ਸਮੱਸਿਆ ਸੀਗੀ, ਉਸ ਕਰਕੇ ਹੀ ਡੈਥ ਹੋਈ ਹੈ ਜੋ ਡਾਕਟਰ ਸਾਹਿਬ ਦੱਸ ਰਹੇ ਸੀ।
ਇਹ ਸਾਨੂੰ ਨਾ ਇੱਕ ਰੁਕਾ ਆਇਆ ਜੀ ਸਿਵਲ ਹਸਪੀਟਲ ਬਰਨਾਲਾ ਤੋਂ, ਇੱਕ ਹਵਾਲਾਤੀ ਕੋਈ ਰਾਮਪਾਲ ਸਿੰਘ ਉਰਫ ਪਾਲੀ, ਪੁੱਤਰ ਪ੍ਰੀਤਮ ਸਿੰਘ, ਵਾਸੀ ਬੱਬਰਾਂ ਵਾਲਾ ਪਹਾ ਦੇ ਰਹਿਣ ਵਾਲਾ ਗਾ। ਇਹਦੇ ਤੇ ਇਹਦੀ ਦੌਰਾਨੇ ਇਲਾਜ ਉੱਥੇ ਹਸਪੀਟਲ 'ਚ ਮੌਤ ਹੋ ਗਈ।
ਤੇ ਇਹਦੇ ਤੇ ਮੁਕੱਦਮਾ ਨੰਬਰ 324 ਮਿਤੀ 17/7/25 ਅੰਡਰ ਸੈਕਸ਼ਨ 61 14 ਦਰਜ ਸੀਗਾ, ਜਿਹਦੇ ਤਹਿਤ ਇਹਨੂੰ ਜੁਡੀਸ਼ੀਅਲੀ ਬੰਦ ਸੀਗਾ।
ਇਹਨਾਂ ਵੱਲੋਂ ਕਿਹਾ ਗਿਆ ਜੀ, ਕਹਿੰਦੇ ਝੂਠਾ ਪਰਚਾ ਪਾਇਆ ਗਿਆ, ਆਰੋਪ ਲਗਾਏ ਗਏ ਨੇ।
ਨਹੀਂ ਜੀ, ਇਹਦੇ ਤੇ ਪਹਿਲਾਂ ਵੀ ਚਾਰ ਪਰਚੇ ਦਰਜ ਨੇ ਆਲਰੇਡੀ, ਕ੍ਰਿਮੀਨਲ ਬਿਰਤੀ ਦਾ ਵਿਅਕਤੀ ਹੈਗਾ।
ਨਸ਼ੇ ਦੀ ਦਰਦ ਨੇ?
ਨਹੀਂ, ਅਲੱਗ-ਅਲੱਗ ਸੈਕਸ਼ਨ ਨੇ।
ਮਹਿਮੂਦ ਮਨਸੂਰੀ, ਤੁਸੀਂ ਦੇਖ ਰਹੇ ਹੋ Dainik Savera ਚੈਨਲ ਬਰਨਾਲਾ।